ਲੋਕ ਸਭਾ ਚੋਣਾਂ ਦੇ ਚਲਦੇ ਸਾਰੇ ਹੀ ਸਿਆਸੀ ਤਿਰਾਂ ਇਸ ਮੌਕੇ ਪੱਬਾਂ ਭਾਰਨੇ ਤੇ ਆਪਣੀ ਆਪਣੀ ਪਾਰਟੀ ਦੀ ਜਿੱਤ ਜੇ ਕਿੰਨੀ ਕਰਨ ਦੇ ਲਈ ਲੋਕਾਂ ਵਿੱਚ ਆਪਣੇ ਆਪਣੇ ਪਾਰਟੀ ਦੀਆਂ ਨੀਤੀਆਂ ਬਾਰੇ ਪ੍ਰਚਾਰ ਕੀਤਾ ਜਾ ਰਿਹਾ ਹੈ ਤਾਂ ਜੋ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਦਿਵਾ ਸਕਣ ਜਿਸ ਦੇ ਚਲਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਦਾਵਾ ਵੱਲੋਂ ਪਠਾਨਕੋਟ ਦੀ ਫੇਰੀ ਕੀਤੀ ਗਈ ਤੇ ਪਠਾਨਕੋਟ ਵਿਖੇ ਮਸੀਬ ਭਾਈ ਚਾਰੇ ਦੇ ਨਾਲ ਬੈਠ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਗਿਆ ਸੈਕੂਲਰ ਸੋਚ ਵਾਲੇ ਜਨੀ ਵੀ ਜਿੱਥੇ ਜਿੱਥੇ ਵੀ ਆ ਗਏ ਮੈਂ ਕੱਲ ਐ ਅਮਰਤਪੁਰ ਨੂੰ ਅਸੀਂ ਐਮਐਲਏ ਸਾਰੇ ਦਾਦਾ ਸਵਾਮੀ ਸਤਸੰਗੂ ਜੀ ਕੋਲ ਗਏ ਸੀ ਉੱਥੇ ਪਾਪਾ ਜੀ ਦੇ ਦਰਸ਼ਨ ਕਰਕੇ ਆਏ ਹਾਂ ਔਰ ਪਾਸਟਰ ਸਹਿਬਾਨ ਦਾ ਮੈਂ ਥੈਂਕਸ ਕਰਦਾ ਕਿ ਇਹਨਾਂ ਨੇ ਆਖੀ ਨਾ ਕਿ ਗੌਰਵ ਦੀ ਗੱਲ ਕੀਤੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਗੱਲ ਕੀਤੀ ਸੈਕੂਲਰਿਜ਼ਮ ਦੀ ਗੱਲ ਕੀਤੀ ਓਨਲੀ ਇਹਨਾਂ ਦਾ ਬਹੁਤ ਬੋਪਾ ਬਾਤ ਸਰ ਨੇ ਮੰਗਾਂ ਜੜੀਆਂ ਆ ਬਹੁਤ ਛੋਟੀਆਂ ਮੰਗਾ ਨੇ ਇਹ ਇਹਨਾਂ ਦੇ ਬੇਸਿਕ ਜਿਹੜੀ ਨੀਡਸ ਨੇ ਉਹ ਨੇ ਸ਼ਮਸ਼ਾਨ ਘਰ ਦਾ ਕੇਸ ਇਹ ਬਹੁਤ ਜ਼ਰੂਰੀ ਆ ਕਿ ਜਿੱਥੇ ਆਖਰੀ ਸਮੇਂ ਜਾਣਾ ਇਹ ਚੀਜ਼ਾ ਪੂਰੀ ਹੋਣੀ ਚਾਹੀਦੀ ਉਹ ਸਾਡੀ ਗਵਰਨਮੈਂਟ ਨੇ ਉਸ ਟਾਈਮ ਪਾਸ ਕੀਤਾ ਸੀ ਕਿ ਜੇ ਸ਼ਮਸ਼ਾਨ ਕੱਟ ਲਈ ਜਗ੍ਹਾ ਨਹੀਂ ਹੋ ਜੂ ਅਸੀਂ ਛੇਕ ਦੇ ਦਾਂਗੇ ਰੇਠਾਉਂ ਦੇ ਕਿੰਨੇ ਅਮਤੋਣੀ ਦੱਸ ਰਹੇ ਨੇ ਤੇ ਵਾਦਲ ਸਾਹਿਬ ਵੀ ਦੱਸਦੇ ਨੇ ਕਿ ਸਾਡਾ ਸਭ ਕੁਝ ਹੋ ਗਿਆ ਸੀਗਾ ਪਾਸ ਹੋ ਗਿਆ ਪੈਸੇ ਆ ਗਏ 10 ਲੱਖ ਰੁਪਏ ਮੋਟੋਰ ਫਰ ਕੰਡਕਟ ਲੱਗ ਗਿਆ ਉਹਦੇ ਬਾਅਦ ਸਾਨੂੰ ਉਚਿਤਾਂ ਨਹੀਂ ਮਿਲਿਆ ਤੇ ਜੇ ਹੁਣ ਕਰਾਂਗੇ ਸਭ ਤੋਂ ਜਿਹੜੇ ਜਿਹੜੇ ਮੈਂ ਕਹੇ ਨੇ ਮੈਂ ਤੁਹਾਨੂੰ ਜਿਹੜੀ ਹੋਰ ਚੀਜ਼ ਦੱਸੀ ਆ ਕਿ ਹੁਣ ਪਾਰਲੀਮੈਂਟ ਚ ਗੁੰਗੇ ਪਹਿਲਵਾਨ ਨਹੀਂ ਬਣਦੇ ਕਿ ਅਸੀਂ ਉੱਥੇ ਪੰਜਾਬੀ ਗੱਲ ਕਰਾਂਗੇ ਗੁਰਦਾਸਪੁਰ ਦੀ ਆਵਾਜ਼ ਸੁਣੀ ਜਾਓ ਪੋਰਟ ਪੂਰੇ ਬਾਰਡਰ ਤੋਂ ਬਾਰਡਰ ਵੀ ਪੂਰੇ ਦੇਚੇ ਸੁਣੀ ਜਾਊ ਇਥੇ ਦਾ 에어ਪੋਰਟ ਕਿਉਂ ਬੰਦ ਹੈ ਉਹਦੀ ਗੱਲ ਕੀਤੀ ਜਾਏਗੀ ਇਥੇ ਜਿਹੜਾ ਫੋਕਲ ਪੁਆਇੰਟ ਆ ਪਠਾਨਕੋਟ ਦਾ ਉਹ ਕਿਉਂ ਨਹੀਂ ਚੱਲ ਰਿਹਾ ਜੇ ਆਪਾਂ ਨਾਲ ਕਠੂਏ ਜੀਣ ਸਕਦੇ ਹਾਂ ਤੇ ਯਾਦ ਸਾਡਾ ਜਿਹੜਾ ਪਾウダー ਟੈਸਟ ਹੈ ਕਿ ਪੂਰਾ ਇੱਕ ਦਿਨ ਤੱਕ ਵੀ ਪੂਰਾ ਦਾ ਪੂਰਾ ਪੰਜਾਬ ਜਿਹੜਾ ਬਾਰਡਰ ਤੇ ਆ ਇਥੇ ਇਨਸੈਂਟਿਵ ਦੇਣਗੇ ਤੇ ਆ ਜਿਹੜੀ ਬੇਰੁਜ਼ਗਾਰ ਜਿਹਨਾਂ ਦੀ ਗੱਲ ਕੀਤੀ ਕਿ ਬੇਰੁਜ਼ਗਾਰ ਦੀ ਬੇਰੁਜ਼ਗਾਰੀ ਤਦੇ ਖਤਮ ਹੋਏਗੀ ਜੀ ਅਸੀਂ ਇੰਡਸਟਰੀ ਲੈ ਕੇ ਉਹ ਇੰਡਸਟਰੀ ਤਾਂ ਆਏਗੀ ਕਿ ਜੇ ਬਾਰਡਰ ਤਾਂ ਵਸੇਗਾ ਜੇ ਇਥੇ ਸੈਂਟਰ ਮਿਲਣਗੇ ਉਹ ਹੀ ਸੈਂਟਰ ਪੰਜਾਬ ਦੇ ਦੇਤੇ ਮੇਰੇ ਖਿਆਲ ਕੋ ਉਹਨਾਂ ਸਟੇਟਾਂ ਦੇ ਨਾਲ ਪੰਜਾਬ ਜਿਹੜਾ ਉਹ ਸਭ ਤੋਂ ਜਾਇ ਚਲੇਗੀ ਲਾਰਡ ਆਰਡਰ ਦੇ ਉੱਤੇ ਪੰਜਾਬ ਨੂੰ ਬੜੀ ਸੱਟਾਂ ਨਾਲ ਲਾਗੂ ਕਰਨਾ ਪਈਗਾ ਪਾਕਿਸਤਾਨ ਨਾਲ ਬੜੇ ਜਿਹੜੀ ਅੱਖ ਜਿਹੜੀ ਖੋਲ ਕੇ ਰੱਖਣੀ ਪੈਗੀ ਸਾਨੂੰ ਜਿਹੜੀਆਂ ਬੰਦ ਕਰਕੇ ਬੈਠੇ ਨੇ ਤੇ ਜਿਹੜੇ ਡਰੋਨ ਨੇ ਉਹਨਾਂ ਬਾਰੇ ਸਖਤ ਐਕਸ਼ਨ ਜੜਾ ਪਈਏ مودی سرکار تانا شا تانا شاہ تو ہیں کہ ای ڈی آ جاتی ہے انکم ٹیکس سی بی آئی بالکل شاہ سے کم نہیں اور جو کورٹ نے کی ہے بہت جو ہے وہ جو دیش کا قانون ہے وہ ہے انہوں نے جو کیا ہے ٹھیک ہے اور جو انسٹیٹیوشنز ہیں سی بی آئی ای ڈی ان کو میں کہنا چاہتا ہوں کہ کسی کے پاپٹ مکمل ٹھیک کام کرو دیش آزاد اسی لیے کیا تھا ہمارے دیش وقتوں نے کہ دیش کی آزادی برقرار رہے اور وہ خطرے میں ہے کسی کی سیکیورٹی نہیں ہے ہمارے پرائم منسٹر صاحب پاکستان کے لیے نہیں بول رہے ہمارے پرائم منسٹر صاحب گرداسپور کی بات نہیں کرتے پنجاب کی بات نہیں کرتے دیش کی بات نہیں کر رہے وہ یہ بات نہیں کر رہے کہ ہم جو ہمارا واگا باڈر ہے اور سینی والا وہاں سے سیدھے جو گلف کنٹریز ہیں ان کو سیدھا ووپار کیا جائے گا ان کے ساتھ بزنس کیا جائے گا اگر کانڈلا پورٹ سے بات ان کو بیچتے ہم تو کیا وہاں باگا اور والا سے اگر جائے گا تو سستا جائے گا اس کو یہی ہے کہ دلی بس جائے گی हरियाणा और पंजाब और नेशनल जुपी जो है उनका सभी का वाहन जाएगा कि बहुत बातें करने वाली है और देश को बचाने वाली बातें वृंदावा साहेब जिक्र केद्रवाल पंजाब ਦੇ ਵਿੱਚ ਹੁਣ ਆਉਦੇ ਪ੍ਰਚਾਰ ਕਰਦੇ ਉਹਨਾਂ ਨੂੰ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਦਾ ਹੋਏਗਾ ਜਿਹੜਾ ਅਸੀਂ ਉਹਨਾਂ ਨਾਲ ਅਲਾਈਸ ਨਹੀਂ ਕੀਤਾ ਜੀ ਤੁਹਾਨੂੰ ਕੋਈ ਕਾਂਗਰਸ ਆਪਣੇ ਬਲਬੂਤੇ ਦੇ ਖੜੀ ਹੋ ਰਹੀ ਆਪਣੀ ਇਲੈਕਸ਼ਨ ਆਪ ਕਰਾਂ